ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ PUNJAB ਸਕਾਲਰਸ਼ਿਪ ਲਈ ਫਰੀਸ਼ਿਪ ਕਾਰਡ ਆਪਾਂ ਕਿੱਦਾਂ ਅਪਲਾਈ ਕਰਨਾ ਹੈ, ਸਾਰਾ ਸਟੈਪ ਬਾय ਸਟੈਪ ਗੱਲਬਾਤ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਨਾਲ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਕਿ ਫਰੀਸ਼ਿਪ ਕਾਰਡ ਆਪਾਂ ਕਿੱਦਾਂ ਅਪਲਾਈ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਜਾਂ ਲੈਪਟਾਪ ਤੇ ਕਿਸੇ ਵੀ ਕ੍ਰੋਮ ਤੇ ਚਲੇ ਜਾਣਾ ਹੈ। ਉਸ ਸਰਚ ਬਾਕਸ ਤੁਸੀਂ ਕੀ ਟਾਈਪ ਕਰਨਾ ਹੈ? Doctor Ambedkar scholarship portal search ਕਰ ਦੇਣਾ। ਇਹਨਾਂ ਸਰਚ ਕਰਨ ਤੋਂ ਬਾਅਦ ਤੁਸੀਂ ਸਰਚ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਬਹੁਤ ਸਾਰੀ ਸਾਈਟ ਓਪਨ ਹੋਣਗੀਆਂ। ਸਭ ਤੋਂ ਪਹਿਲੇ ਨੰਬਰ ਤੇ doctor Ambedkar scholarship portal Punjab government ਤੇ ਆਪਸ਼ਨ ਆਏਗੀ, ਤੁਸੀਂ ਇਸ ਨੂੰ ਕਲਿੱਕ ਕਰ ਦੇਣਾ ਹੈ। ਠੀਕ ਹੈ ਦੋਸਤੋ, ਇਸ ਨੂੰ ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਸੀਂ ਇਸ ਤੇ ਬਹੁਤ ਸਾਰੀਆਂ ਆਪਸ਼ਨ ਆਉਣਗੀਆਂ। ਠੀਕ ਹੈ ਦੋਸਤੋ, ਇਹ ਆਪਸ਼ਨ ਆਉਣ ਤੋਂ ਬਾਅਦ ਦੋਸਤੋ ਜੋ ਵੀ ਸਭ ਤੋਂ ਪਹਿਲਾ ਆਪਸ਼ਨ ਆਏਗੀ ਸਟੂਡੈਂਟ ਰਜਿਸਟ੍ਰੇਸ਼ਨ ਫॉर ਐਸਸੀ, ਤੁਸੀਂ ਇਸ ਤੇ ਕਲਿੱਕ ਕਰ ਦੇਣਾ ਹੈ। ਇਸ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਆਪਸ਼ਨ ਆਉਣਗੀਆਂ ਨਵੀਆਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਵਿਦਿਆਰਥੀ ਦਾ ਕੋਟਾ ਚੂਜ਼ ਕਰ ਲੈਣਾ ਹੈ। ਇਹ ਤੁਸੀਂ ਆਪਸ਼ਨ ਚੂਜ਼ ਕਰੋਗੇ ਤਾਂ ਹੀ ਆਪਸ਼ਨ ਸਾਰੀਆਂ ਫਿਲ ਹੋਣਗੀਆਂ। ਇੱਥੇ ਤੁਸੀਂ ਆਪਸ਼ਨ ਚੂਜ਼ ਕਰ ਲੈਣਾ ਹੈ। ਬਹੁਤ ਸਾਰੀਆਂ ਆਪਸ਼ਨ ਆਉਣਗੀਆਂ। ਤੁਸੀਂ ਸਭ ਤੋਂ ਪਹਿਲਾਂ ਜੇਕਰ ਐਸਸੀ ਸਟੂਡੈਂਟ ਨਾਰਮਲੀ ਅਪਲਾਈ ਕਰ ਰਹੇ ਹੋ, ਤੁਸੀਂ ਨਾਨ ਮੈਨੇਜਮੈਂਟ ਕੋਟਾ ਹੀ ਆਵੇਗਾ। ਜੇਕਰ ਸਪੋਰਟਸ ਕੋਟੇ 'ਚ ਸਟੂਡੈਂਟ ਹੈ ਤਾਂ ਸਪੋਰਟਸ ਕੋਟੇ 'ਚ ਆਏਗਾ, ਅਦਰਵਾਈਜ਼ ਨਾਨ ਮੈਨੇਜਮੈਂਟ ਕੋਟਾ ਹੀ ਰਹੇਗਾ। ਇੰਨਾ ਸਰਚ ਕਰਨ ਤੋਂ ਬਾਅਦ ਦੋਸਤੋ ਤੁਸੀਂ ਬਹੁਤ ਸਾਰੀਆਂ ਆਪਸ਼ਨਾਂ ਸ਼ੋ ਹੋਣਗੀਆਂ। ਇੱਥੇ ਤੁਸੀਂ ਬੱਚੇ ਦਾ ਆਧਾਰ ਕਾਰਡ ਭਰ ਦੇਣਾ ਹੈ। ਉਸ ਤੋਂ ਬਾਅਦ ਇੱਥੇ ਡੇਟ ਆਫ ਬਰਥ ਫਿਲ ਕਰ ਦੇਣੀ ਹੈ। ਬੱਚੇ ਜੋ ਵੀ ਸਟੂਡੈਂਟ ਹੋਏਗਾ ਉਸਦਾ ਪਹਿਲਾ ਨਾਮ ਅਤੇ ਆਖਰੀ ਆਖਰੀ ਨਾਮ, ਜੇ ਮਿਡਲ ਨੇਮ ਹੈ ਤਾਂ ਵਿੱਚ ਭਰ ਸਕਦੇ ਹੋ। ਉਸ ਤੋਂ ਬਾਅਦ ਜੈਂਡਰ ਭਰਾਂਗੇ, ਮੇਲ ਹੈ ਜਾਂ ਫੀਮੇਲ ਹੈ। ਤਾਂ ਦੋਸਤੋ O T R ਕੀ ਹੈ? ਵਨ ਟਾਈਮ ਰਜਿਸਟ੍ਰੇਸ਼ਨ, ਜੋ ਕਿ ਤੁਸੀਂ ਹੁਣ ਵੀ ਆਪਣਾ ਫਿਲ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਫਰੀਸ਼ਿਪ ਕਾਰਡ ਜਦੋਂ ਬਣ ਗਿਆ ਉਸ ਤੋਂ ਬਾਅਦ ਤੁਸੀਂ ਉੱਥੇ ਸਬਮਿਟ ਕਰ ਸਕਦੇ ਹੋ। ਜੇ O T R ਤੁਹਾਡੇ ਕੋਲ ਨੰਬਰ ਨਹੀਂ ਹੈਗਾ, ਤੁਸੀਂ ਬਾਅਦ ਚ ਉਹ ਭਰ ਕੇ ਤੁਸੀਂ ਉੱਥੇ ਸਬਮਿਟ ਕਰ ਸਕਦੇ ਹੋ। ਇੱਕ ਵਾਰ ਜੇ ਨਹੀਂ ਛੱਡਣਾ ਤਾਂ ਆਪਸ਼ਨ ਇਸ ਨੂੰ ਛੱਡ ਸਕਦੇ ਹੋ, ਪਰ ਇਹ ਕਰਨਾ ਜ਼ਰੂਰੀ ਹੋਏਗਾ। ਉਸ ਤੋਂ ਬਾਅਦ ਇੰਨੀ ਆਪਸ਼ਨ ਭਰਨ ਤੋਂ ਬਾਅਦ ਤੁਸੀਂ I agree and proceed ਤੇ ਕਲਿੱਕ ਕਰ ਦੇਣਾ। ਇਹ ਤੁਹਾਡਾ ਸਾਰਾ ਵੈਰੀਫਾਈ ਹੋਏਗਾ। ਠੀਕ ਹੈ ਦੋਸਤੋ, ਉਹ ਵੈਰੀਫਾਈ ਹੋਣ ਤੋਂ ਬਾਅਦ ਦੋਸਤੋ ਫਿਰ ਨਵੀਂ ਥੱਲੇ ਆਪਸ਼ਨ ਆ ਜਾਣਗੀਆਂ। ਇੱਥੇ ਤੁਸੀਂ ਬੱਚੇ ਦੇ ਫਾਦਰ ਦਾ ਨਾਮ ਪੂਰਾ ਭਰ ਦੇਣਾ ਹੈ, ਇੱਥੇ ਮਾਤਾ ਦਾ ਨਾਮ। ਇਸ ਤੋਂ ਬਾਅਦ ਤੁਸੀਂ ਆਪਣਾ ਧਰਮ ਚੂਜ਼ ਕਰਨਾ ਹੈ, ਸਿੱਖ ਹੈ, ਮੁਸਲਿਮ ਹੈ ਜਾਂ ਵੀ ਕੁਝ ਵੀ ਹੈ, ਹਿੰਦੂ, ਤਾਂ ਤੁਸੀਂ ਉਸ ਤੋਂ ਬਾਅਦ ਤੁਸੀਂ ਆਪਣੀ ਕੈਟਾਗਰੀ ਚੂਜ਼ ਕਰਨੀ, ਐਸਸੀ ਹੈ ਕਿਹੜੀ ਕੈਟਾਗਰੀ ਹੈ। ਠੀਕ ਹੈ ਦੋਸਤੋ, ਸੂਚਿਤ ਕਬੀਲਾ ਤੁਸੀਂ ਯੈਸ, ਤੁਸੀਂ ਸੂਚਿਤ ਕਬੀਲਾ ਤੋਂ ਬਿਲੋਂਗ ਕਰਦੇ ਹੋ ਯੈਸ ਕਰਨਾ, ਨਹੀਂ ਅਦਰਵਾਈਜ਼ ਨੋ ਹੀ ਰੱਖਣਾ ਹੈ। ਇਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਮੋਬਾਈਲ ਨੰਬਰ, ਇੱਥੇ ਜੀਮੇਲ ਭਰ ਦੇਣੀ ਹੈ ਤੇ ਇੱਥੇ ਆਪਣਾ ਐਨੂਅਲ ਇਨਕਮ ਭਰ ਦੇਣੀ ਹੈ। ਤੁਹਾਡੀ ਜਿੰਨੀ ਵੀ ਸਾਲ ਦੀ ਹੈ ਇਨਕਮ, ਯਾਨੀ ਕਿ ਤੁਹਾਡੀ ਜੇ ਲੱਖ ਰੁਪਈਆ ਲੱਖ ਰੁਪਏ ਭਰ ਦੇਣੀ ਹੈ, ਸੱਤਰ ਹਜ਼ਾਰ ਹੈ ਸੱਤਰ ਹਜ਼ਾਰ ਭਰ, ਜੋ ਵੀ ਤੁਹਾਡੀ ਐਨੂਅਲ ਇਨਕਮ ਹੋਏਗੀ ਇੱਥੇ ਤੁਸੀਂ ਭਰ ਦੇਣੀ ਹੈ। ਤੁਸੀਂ ਆਪਣਾ ਸਟੇਟ PUNJAB ਹੀ ਰਹੇਗਾ, ਇੱਥੇ ਤੁਸੀਂ ਆਪਣਾ ਐਡਰੈਸ ਭਰ ਦੇਣਾ ਹੈ, ਆਪਣਾ ਜ਼ਿਲ੍ਹੇ ਦਾ ਨਾਮ, ਤਹਿਸੀਲ ਦਾ ਨਾਮ, ਪਿੰਨ ਕੋਡ ਭਰ ਕੇ ਇੱਥੇ ਤੁਸੀਂ ਜੇ ਸੇਮ ਐਡਰੈਸ ਹੈ ਸੇਮ ਐਡਰੈਸ ਤੇ ਕਲਿੱਕ ਕਰਕੇ ਇੱਥੇ ਤੁਸੀਂ ਜੋ ਕੈਪਚਰ ਹੋਏਗਾ ਉਹ ਇੱਥੇ ਭਰ ਕੇ ਤੁਸੀਂ ਸੇਵ ਐਂਡ Above detail and registration me ਤੇ ਕਲਿੱਕ ਕਰ ਦੇਣਾ ਹੈ। ਦੋਸਤੋ, ਇਹਨਾਂ ਡਿਟੇਲ ਭਰਨ ਤੋਂ ਬਾਅਦ ਦੋਸਤੋ ਤੁਸੀਂ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਪਣਾ ਤੁਹਾਡਾ ਯੂਜ਼ਰ ਆਈਡੀ ਤੇ ਪਾਸਵਰਡ ਕ੍ਰੀਏਟ ਹੋ ਜਾਏਗਾ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਇਹ ਤੁਹਾਡਾ ਇਸ ਨੂੰ ਤੁਸੀਂ ਆਪਣੇ ਕਾਪੀ ਜਾਂ ਪੇਜ ਤੇ ਲਿਖ ਲੈਣਾ ਹੈ ਨਾਲ, ਜਾਂ ਇਸ ਦਾ ਸਕਰੀਨਸ਼ਾਟ ਵੀ ਨਾਲ ਲੈ ਲੈਣਾ ਹੈ ਤੁਸੀਂ। ਉਸ ਤੋਂ ਬਾਅਦ ਤੁਸੀਂ go to scholarship portal and login ਤੇ ਕਲਿੱਕ ਕਰ ਲੈਣਾ ਹੈ। ਠੀਕ ਹੈ ਦੋਸਤੋ, ਇਹਨਾਂ ਲੌਗਇਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਜੋ ਵੀ ਹੋਏਗਾ ਉੱਥੇ ਆਪਣਾ ਆਈਡੀ ਤੇ ਆਪਣਾ ਪਾਸਵਰਡ ਪਾ ਕੇ ਹੀ ਉਸ ਤੋਂ ਬਾਅਦ ਕੈਪਚਾ ਭਰ ਕੇ ਤੁਸੀਂ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਠੀਕ ਹੈ ਦੋਸਤੋ, ਇਹਨਾਂ ਸਬਮਿਟ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਨਈ ਪੋਰਟਲ ਆਪਸ਼ਨ ਹੋਏਗੀ। ਦੋਸਤੋ, ਉਸ ਤੋਂ ਬਾਅਦ ਆਪਸ਼ਨ ਆ ਰਹੀ ਹੋਏਗੀ ਅਪਲਾਈ ਫॉर ਫਰੀਸ਼ਿਪ ਕਾਰਡ, ਤੁਸੀਂ ਇਸ ਤੇ ਕਲਿੱਕ ਕਰ ਦੇਣਾ ਹੈ। ਠੀਕ ਹੈ, ਇਸ ਨੂੰ ਜਦੋਂ ਵੀ ਤੁਸੀਂ ਕਲਿੱਕ ਕਰੋਗੇ ਤਾਂ ਉਸ ਤੋਂ ਬਾਅਦ ਆਪਸ਼ਨਾਂ ਨਵੀਆਂ ਆਉਣਗੀਆਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇੱਥੇ ਆਪਣਾ ਅਪਲੋਡ ਫੋਟੋ ਦੇ ਆਪਸ਼ਨ 'ਤੇ ਕਲਿੱਕ ਕਰਕੇ ਆਪਣਾ ਜੋ ਵੀ ਜਿੰਨੀ ਸਾਈਜ਼ ਦੱਸਾ ਹੋਵੇਗਾ ਫੋਟੋ ਦਾ, ਉਹਨਾਂ ਸਾਈਜ਼ ਚੂਜ਼ ਕਰਕੇ ਫੋਟੋ ਅਪਲੋਡ ਕਰ ਦੇਣਾ ਹੈ। ਉਸ ਤੋਂ ਬਾਅਦ ਫੋਟੋ ਅਪਲੋਡ ਕਰੋਗੇ, ਤੁਹਾਡਾ ਇੱਥੇ ਆਪਣਾ ਫੋਟੋ ਆ ਜਾਏਗਾ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਪਲੋਡ ਇਨਕਮ ਕਾਸਟ, ਇਸ ਨੂੰ ਕਲਿੱਕ ਕਰਨ ਤੋਂ ਬਾਅਦ ਤਿੰਨ ਆਪਸ਼ਨ ਆਉਣਗੀਆਂ, ਇਹ ਜਿੱਥੇ ਤੁਸੀਂ ਆਪਣਾ ਇਨਕਮ ਦਾ ਸਰਟੀਫਿਕੇਟ ਅਪਲੋਡ ਕਰ ਦੇਣਾ ਹੈ ਅਤੇ ਆਪਣਾ ਕਾਸਟ ਜੋ ਐਸਸੀ ਜੋ ਵੀ ਹੈ ਕੈਟਾਗਰੀ ਉਸ ਦਾ ਸਰਟੀਫਿਕੇਟ ਅਪਲੋਡ ਕਰ ਦੇਣਾ ਹੈ ਅਤੇ ਪਾਸ ਸਰਟੀਫਿਕੇਟ ਜੋ ਤੁਸੀਂ ਪਿਛਲੀ ਕਲਾਸ ਪਾਸ ਕੀਤੀ ਉਸ ਦਾ ਸਰਟੀਫਿਕੇਟ ਅਪਲੋਡ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਤੁਸੀਂ ਪ੍ਰੈਜ਼ੈਂਟਰੀ ਕੋਰਸ ਜੋ ਵੀ ਤੁਸੀਂ ਹੁਣ ਕਰ ਰਹੇ ਹੋ ਉਹ ਇੱਥੇ ਤੁਸੀਂ ਕੋਰਸ ਚੋਂ ਆ ਦੇਣਾ, ਕਦੇ B A, B C A, B Com ਜੋ ਵੀ ਡਿਪਲੋਮਾ ਕਰ ਰਹੇ ਹੋ। ਉਸ ਤੋਂ ਬਾਅਦ ਬੈਚਲਰ ਆਏਗੀ, ਜੇ ਬੀਏ ਕਰਦੇ ਵਿੱਚ ਬੀਏ ਹੀ ਆਏਗੀ। ਤੁਸੀਂ ਜਿਵੇਂ ਡਿਪਲੋਮਾ ਕਰ ਰਹੇ ਹੋ ਉੱਥੇ ਇਲੈਕਟ੍ਰੀਕਲ ਇੰਜੀਨੀਅਰਿੰਗ, ਇਸ ਤਰ੍ਹਾਂ ਦੀ ਆਪਸ਼ਨ ਆਉਣਗੀਆਂ। ਤੁਸੀਂ ਕੋਰਸ ਪਹਿਲੇ ਸਾਲ 'ਚ ਕਰ ਰਹੇ ਹੋ, ਦੂਸਰਾ ਸਾਲ ਕਰ ਰਹੇ ਹੋ ਜਾਂ ਪਹਿਲਾ ਸਾਲ ਹੈ ਤਾਂ ਪਹਿਲਾਂ ਕਰ ਦਾਂਗੇ, ਉਸ ਤੋਂ ਬਾਅਦ ਪਿਛਲੇ ਕੋਰਸ ਦੀ ਡਿਟੇਲ ਪਾ ਦਾਂਗੇ। ਠੀਕ ਹੈ ਦੋਸਤੋ, ਇੱਥੇ ਤੁਸੀਂ ਆਪਣਾ ਜੇਕਰ ਤੁਸੀਂ ਪਿਛਲੀ ਬਾਰ੍ਹਵੀਂ ਕਰ ਰਹੇ ਸੀ, ਤੁਸੀਂ ਬਾਰ੍ਹਵੀਂ ਪਾਸ ਕਰਕੇ ਬੀਏ 'ਚ ਐਡਮਿਸ਼ਨ ਲੈਣੀ ਹੈ ਤਾਂ ਉਸ ਤੋਂ ਬਾਅਦ ਇੱਥੇ ਤੁਸੀਂ ਸੀਨੀਅਰ ਸੀਨੀਅਰ ਸੈਕੰਡਰੀ ਤੇ ਆਪਸ਼ਨ ਕਲਿੱਕ ਕਰਨ ਕਰਨ ਤੋਂ ਬਾਅਦ ਤੁਸੀਂ ਆਪਣੇ ਇੱਥੇ ਆਰਟਸ ਜਾਂ ਸਾਇੰਸ ਰੱਖਿਆ ਹੋਇਆ, ਉਸ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੋਰਸ ਈਅਰ ਤੇ ਕਿਹੜਾ ਬਾਰ੍ਹਵੀਂ ਪਾਸ ਤੇ ਸੈਕੰਡ ਈਅਰ ਹੀ ਆਏਗਾ। ਇਹ ਤੁਸੀਂ ਪਿਛਲੇ ਕੋਰਸ ਦੀ ਡਿਟੇਲ ਭਰਨੀ ਹੈ, ਜੋ ਇੱਥੇ ਪ੍ਰੈਜ਼ੈਂਟ ਹੋਏਗਾ ਉੱਥੇ ਤੁਸੀਂ ਹੁਣ ਦੀ ਕੋਰਸ ਦੀ ਡਿਟੇਲ ਭਰਨੀ ਜੋ ਤੁਸੀਂ ਹੁਣ ਕਰਨਾ ਚਾਹੁੰਦੇ ਹੋ। ਉਸ ਤੋਂ ਬਾਅਦ ਅੰਡਰਟੇਕਿੰਗ ਹੋਏਗਾ ਕਿ ਤੁਹਾਡੇ ਕੋਲ ਇਹ ਇੱਕ ਤੋਂ ਮਤਲਬ ਕਿ ਇੱਕ ਕਮਰੇ ਤੋਂ ਜ਼ਿਆਦਾ ਕਮਰੇ ਹਨ ਜਾਂ ਨੋ ਹੈ ਤਾਂ ਯੈਸ ਕਰ ਦੇਣਾ, ਅਦਰਵਾਈਜ਼ ਤੁਸੀਂ ਆਪਣਾ ਅੰਡਰਟੇਕਿੰਗ ਫਾਰਮ ਇੱਥੇ ਹੋਏਗਾ। ਇੱਥੇ ਜਿਵੇਂ ਤੁਸੀਂ ਐਸਸੀ ਐਸਟੀ ਨੂੰ ਬਿਲੋਂਗ ਕਰਦੇ ਹੋ ਯੈਸ ਰਹੇਗਾ। ਜੋ ਵੀ ਤੁਸੀਂ ਜੀ ਕੀ ਤੁਹਾਡਾ ਲੇਬਰ ਜੋ ਵੀ ਇਸ ਕਰਕੇ ਤੁਹਾਡੀ ਆਮਦਨ ਘਰ ਚ ਆਉਂਦੀ ਹੈ, ਯੈਸ ਜਾਂ ਨੋ। ਤੁਹਾਡੇ ਮਾਤਾ ਪਿਤਾ ਅਨਪੜ੍ਹ ਹਨ, ਹਾਂ ਜਾਂ ਨਾ। ਠੀਕ ਹੈ, ਸਾਰਾ ਕੀ ਤੁਸੀਂ ਦਸਵੀਂ ਪਾਸ ਮੈਟ੍ਰਿਕਲ ਪੰਜਾਬੀ ਪਾਸ ਹੋ, ਹਾਂ ਯੈਸ, ਇਸ ਯੈਸ ਹੀ ਰਹੇਗਾ। ਇਹ ਸਾਰਾ ਅੰਡਰਟੇਕਿੰਗ ਤੁਸੀਂ ਆਪਸ਼ਨ ਚੂਜ਼ ਕਰਕੇ ਸੇਵ ਤੇ ਦੋਸਤੋ ਤੁਸੀਂ ਕਲਿੱਕ ਕਰ ਦੇਣਾ ਹੈ। ਠੀਕ ਹੈ ਦੋਸਤੋ, ਸੇਵ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਉਸ ਤੋਂ ਬਾਅਦ ਦੁਬਾਰਾ ਫਿਰ ਡਿਟੇਲ ਆਏਗਾ, ਤੁਸੀਂ ਆਪਣਾ ਡਿਟੇਲ ਚੈੱਕ ਕਰ ਸਕਦੇ ਹੋ। ਡਿਟੇਲ ਚੈੱਕ ਕਰਨ ਤੋਂ ਬਾਅਦ ਦੋਸਤੋ ਸਾਰੀਆਂ ਆਪਸ਼ਨ ਚੂਜ਼ ਕਰਨ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਆਏਗਾ ਸੈਂਡ ਫॉर ਅਪਰੂਵਲ। ਜਦੋਂ ਇਹ ਸੈਂਡ ਅਪਰੂਵਲ ਮਤਲਬ ਹੁੰਦਾ ਹੈ ਕਿ ਤੁਸੀਂ ਸੈਂਡ ਫॉर ਅਪਰੂਵਲ ਕਰੋਗੇ, ਤੁਹਾਡੇ ਜੋ ਹੋਏਗਾ ਆਪਣੇ ਡਿਸਟ੍ਰਿਕਟ ਦਾ ਜਿਸ ਦੇ ਕੋਲ ਫਰੀਸ਼ਿਪ ਕਾਰਡ ਅਪਰੂਵ ਹੁੰਦੇ ਹਨ ਉਸ ਤੱਕ ਫਰੀਸ਼ਿਪ ਕਾਰਡ ਤੁਹਾਡਾ ਡਿਟੇਲ ਹੋਏਗੀ ਉਹ ਪਹੁੰਚ ਜਾਏਗੀ। ਠੀਕ ਹੈ, ਉਹ ਇੰਨਾ ਜਾਣ ਤੋਂ ਬਾਅਦ ਤੁਹਾਡਾ ਫਰੀਸ਼ਿਪ ਕਾਰਡ ਉਹ ਤੁਹਾਡਾ ਡਿਟੇਲ ਚੈੱਕ ਕਰਨਗੇ, ਸਹੀ ਹੈ ਤਾਂ ਅਪਰੂਵ ਕਰ ਦੇਣਗੇ। ਜਦ ਤੁਸੀਂ ਦੁਬਾਰਾ ਫਿਰ ਲੌਗਇਨ ਕਰਕੇ ਉਹੀ ਆਈਡੀ ਪਾਸਵਰਡ ਕਰ ਵੇਖੋਗੇ, ਤੁਹਾਡਾ ਇੱਥੇ pending freeship card is pending for approval ਦੱਸੇਗਾ।
ਯਾਨੀ ਕਿ ਲਗਭਗ ਤਿੰਨ ਤੋਂ ਚਾਰ ਦਿਨ ਜਾਂ ਲਗਭਗ ਹਫਤਾ ਵੀ ਲੱਗ ਜਾਂਦਾ ਹੈ। ਤੁਹਾਡਾ ਫ੍ਰੀ ਸ਼ਿਪ ਕਾਰਡ ਇਸ ਤਰ੍ਹਾਂ ਪੈਂਡਿੰਗ ਸ਼ੋ ਹੋਇਆ ਕਰੇਗਾ। ਤੁਸੀਂ ਆਪਣਾ ਆਈਡੀ ਪਾਸਵਰਡ ਭਰ ਦੇਣਾ ਕਰਨਾ ਲੌਗਇਨ ਤੇ। ਜਦੋਂ ਤੁਹਾਡਾ ਫ੍ਰੀ ਸ਼ਿਪ ਕਾਰਡ ਬਣ ਜਾਏਗਾ ਤਾਂ ਤੁਹਾਡਾ ਇੱਥੇ ਆਪਸ਼ਨ ਆ ਜਾਏਗੀ ਡਾਊਨਲੋਡ ਫ੍ਰੀ ਸ਼ਿਪ ਕਾਰਡ। ਠੀਕ ਹੈ ਦੋਸਤੋ, ਜਦੋਂ ਫ੍ਰੀ ਸ਼ਿਪ ਕਾਰਡ ਡਾਊਨਲੋਡ ਕਰੋਗੇ ਤਾਂ ਤੁਹਾਡਾ ਸਾਹਮਣੇ ਉਸੇ ਤਰ੍ਹਾਂ ਜੋ ਪਹਿਲੇ ਪੇਜ ਦਿਖਾਏ, ਉਸੇ ਤਰ੍ਹਾਂ ਤੁਹਾਡਾ ਫ੍ਰੀ ਸ਼ਿਪ ਕਾਰਡ ਬਣ ਜਾਵੇਗਾ। I hope ਦੋਸਤੋ ਸਾਰਿਆਂ ਨੂੰ ਵੀਡੀਓ ਪਸੰਦ ਆਏਗੀ ਕਿ ਜੇਕਰ ਕਿਸੇ ਬੱਚੇ ਦਾ ਕੋਈ ਵੀ ਡਾਊਟ ਜਾਂ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਹਨ ਤਾਂ ਕਮੈਂਟ ਬਾਕਸ ਜ਼ਰੂਰ ਪੁੱਛ ਸਕਦੇ ਹੋ, ਜਲਦੀ ਹੀ ਰਿਪਲਾਈ ਮਿਲ ਜਾਏਗਾ। I hope ਸਾਰਿਆਂ ਨੂੰ ਬਿਲਕੁਲ ਵੀਡੀਓ ਪਸੰਦ ਆਈ ਹੋਵੇਗੀ। ਤਾਂ ਤੁਸੀਂ ਘਰ ਬੈਠੇ ਆਪਣਾ ਫ੍ਰੀ ਸ਼ਿਪ ਕਾਰਡ ਖੁਦ ਹੀ ਅਪਲਾਈ ਕਰ ਸਕਦੇ ਹੋ ਬਿਨਾਂ ਕਿਸੇ ਗਲਤੀ ਤੋਂ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਤਾਂ ਦੋਸਤਾਂ ਨੂੰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ Postive Harry Punjab ਨੂੰ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ।